ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਸਾਡੇ ਚੈਨਲ ਤੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਕਿਹੜੀਆਂ ਉਹ ਨਿਸ਼ਾਨੀਆਂ ਨੇ ਜਿਨ੍ਹਾਂ ਤੋਂ ਸਾਨੂੰ ਇਹ ਪਤਾ ਲੱਗ ਸਕਦਾ ਹੈ ਕਿ ਸਾਡੇ ਤੇ ਕੋਈ ਮਾੜੀ ਸ਼ਕਤੀ ਦਾ ਅਸਰ ਹੈ ਜਾਂ ਕੋਈ ਕੀਤੇ ਕਰਾਏ ਦਾ ਅਸਰ ਹੈ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਕਦੇ ਵੀ ਇਹ ਸੋਚ ਕੇ ਆਪਣਾ ਮਨ ਦੁਖੀ ਨਾ ਕਰਿਆ ਕਰੋ ਕਿ ਉਸ ਨੂੰ ਤਾਂ ਇਹ ਦੇਤਾ ਪਰਮਾਤਮਾ ਨੇ, ਮੈਨੂੰ ਨਹੀਂ ਦਿੱਤਾ, ਫਲਾਣੇ ਨੂੰ ਆਹ ਦੇ ਦਿੱਤਾ, ਵੀ ਉਹਨੂੰ ਵੱਡੀਆਂ ਚੀਜ਼ਾਂ ਮਿਲ ਗਈਆਂ, ਖੁਸ਼ੀਆਂ ਸਾਰੀਆਂ ਪਰਮਾਤਮਾ ਨੇ ਦੇ ਦਿੱਤੀਆਂ, ਪਰ ਮੈਨੂੰ ਨਹੀਂ ਦਿੱਤੀਆਂ। ਸਾਧ ਸੰਗਤ ਜੀ, ਪਰਮਾਤਮਾ ਵਿਤਕਰਾ ਨਹੀਂ ਕਰਦਾ। ਇਹ ਆਪਣੇ ਕਰਮਾਂ ਦਾ ਫਲ ਹੁੰਦਾ ਹੈ ਜੋ ਆਪਾਂ ਨੂੰ ਅੱਗੇ ਮਿਲਦਾ ਏ। ਤੇ ਸਾਧ ਸੰਗਤ ਜੀ, ਇਹ ਮਾੜੀਆਂ ਸ਼ਕਤੀਆਂ, ਮਾੜੀਆਂ ਰੂਹਾਂ ਵੀ ਆਪਣੇ ਕਰਮਾਂ ਦਾ ਕਰਕੇ ਹੀ ਆਪਣੇ ਮਗਰ ਲੱਗੀਆਂ ਹੁੰਦੀਆਂ ਹਨ। ਸਾਧ ਸੰਗਤ ਜੀ, ਕਈ ਲੋਕ ਪਾਠ ਵੀ ਬਹੁਤ ਕਰਦੇ ਨੇ, ਪਰ ਫਿਰ ਵੀ ਉਹ ਕਹਿੰਦੇ ਨੇ ਕਿ ਸਾਡੇ ਤੇ ਐਦਾਂ ਹੁੰਦਾ, ਐਦਾਂ ਹੁੰਦਾ ਏ, ਵੀ ਸਾਡੇ ਤੇ ਗੁਰਬਾਣੀ ਦਾ ਕੋਈ ਅਸਰ ਨਹੀਂ ਹੋ ਰਿਹਾ। ਸੋ ਸਾਧ ਸੰਗਤ ਜੀ, ਇਹ ਆਪਣੇ ਕੀਤੇ ਹੋਏ ਮਾੜੇ ਕਰਮਾਂ ਦਾ ਫਲ ਹੁੰਦਾ ਹੈ ਜੋ ਕਿ ਆਪਾਂ ਨੂੰ ਭੁਗਤਣਾ ਪੈਂਦਾ ਏ। ਤੇ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਸਾਡੇ ਤੇ ਨੈਗੇਟਿਵਿਟੀ ਦਾ ਅਸਰ ਪੈ ਰਿਹਾ ਹੈ, ਸਾਡੇ ਤੇ ਮਾੜੀਆਂ ਚੀਜ਼ਾਂ ਦਾ ਅਸਰ ਹੋ ਰਿਹਾ ਹੈ। ਸਾਧ ਸੰਗਤ ਜੀ, ਆਪਾਂ ਅੱਜ ਕੁਝ ਨਿਸ਼ਾਨੀਆਂ ਦੱਸਾਂਗੇ ਜਿਨ੍ਹਾਂ ਨਾਲ ਸਾਨੂੰ ਇਹ ਪਤਾ ਲੱਗ ਸਕੇ, ਸਾਨੂੰ ਇਹ ਸੰਕੇਤ ਮਿਲ ਸਕੇ ਕਿ ਸਾਡੇ ਤੇ ਮਾੜੀਆਂ ਰੂਹਾਂ ਦਾ ਅਸਰ ਪੈ ਰਿਹਾ ਹੈ। ਤੇ ਆਪਾਂ ਵੱਧ ਤੋਂ ਵੱਧ ਗੁਰੂ ਦਾ ਨਾਮ ਲੈ ਕੇ ਉਹਨਾਂ ਤੋਂ ਆਪਾਂ ਆਪਣੀ ਮਹਾਰਾਜ ਰੱਖਿਆ ਕਰੇ ਤੇ ਆਪਾਂ ਨੂੰ ਸਹੀ ਸਲਾਮਤ ਰੱਖੇ। ਸਾਧ ਸੰਗਤ ਜੀ, ਸਭ ਤੋਂ ਪਹਿਲੀ ਸੰਕੇਤ, ਸਾਧ ਸੰਗਤ ਜੀ, ਸੁਸਾਈਡ ਕਰਨ ਦਾ ਸੰਕੇਤ। ਸਾਧ ਸੰਗਤ ਜੀ, ਆਪਾਂ ਦੇਖਦੇ ਹਾਂ, ਆਮ ਹੀ ਚੈਨਲਾਂ ਤੇ ਦੇਖਦੇ ਹਾਂ, ਜੋ ਆਪਾਂ ਸੋਸ਼ਲ ਸਾਈਟਸ ਤੇ ਦੇਖਦੇ ਹਾਂ ਕਿ ਕੁਝ ਲੋਕ ਹੁੰਦੇ ਨੇ ਜਿਨ੍ਹਾਂ ਕੋਲ ਪੈਸਾ ਵੀ ਬਹੁਤ ਜ਼ਿਆਦਾ ਹੁੰਦਾ ਏ ਤੇ ਉਹ ਆਪਦੀ ਲਾਈਫ ਵਿੱਚ ਕਾਫੀ ਸਕਸੈਸ ਵੀ ਕਰ ਚੁੱਕੇ ਹੁੰਦੇ ਹਨ, ਪਰ ਫਿਰ ਵੀ ਉਹ ਸੁਸਾਈਡ ਕਰ ਜਾਂਦੇ ਹਨ। ਸਾਧ ਸੰਗਤ ਜੀ, ਇਹ ਸਭ ਤੋਂ ਵੱਡੀ ਨਿਸ਼ਾਨੀ ਹੁੰਦੀ ਹੈ ਕਿ ਆਪਣੇ ਮਨ ਤੇ ਕਿਸੇ ਮਾੜੀਆਂ ਰੂਹਾਂ ਦਾ ਕਬਜ਼ਾ ਹੋ ਚੁੱਕਾ ਹੈ ਤੇ ਉਹ ਆਪਣੀ ਸੋਚ ਨੂੰ ਆਪਦੇ ਵੱਸ ਵਿੱਚ ਕਰ ਲੈਂਦੀਆਂ ਹਨ ਤੇ ਉਹ ਉਹਨਾਂ ਦੇ ਮਨ ਵਿੱਚ ਹਮੇਸ਼ਾ ਸੁਸਾਈਡ ਦੇ ਖਿਆਲ ਪੈਦਾ ਕਰ ਦਿੰਦੀਆਂ ਹਨ, ਤਾਂ ਜੋ ਉਹ ਆਪਣੇ ਆਪ ਨੂੰ ਖਤਮ ਕਰ ਲੈਣ। ਤੇ ਉਹੀ ਰਿਜ਼ਲਟ ਹੁੰਦਾ ਏ, ਜੇਕਰ ਤਾਂ ਉਹ ਗੁਰਬਾਣੀ ਨੂੰ ਜ਼ਿਆਦਾ ਟਾਈਮ ਦਿੰਦੇ ਨੇ, ਗੁਰੂ ਵਾਲੇ ਹੁੰਦੇ ਹਨ, ਗੁਰਬਾਣੀ, ਗੁਰੂ ਦਾ ਨਾਮ ਲੈਂਦੇ ਨੇ, ਸਿਮਰਨ ਕਰਦੇ ਨੇ, ਫਿਰ ਤਾਂ ਉਹਨਾਂ ਤੇ ਅਸਰ ਨਹੀਂ ਹੁੰਦਾ, ਗੁਰੂ ਆਪ ਹੱਥ ਦੇ ਕੇ ਉਹਨਾਂ ਦੀ ਰੱਖਿਆ ਕਰ ਲੈਂਦੇ ਹਨ। ਪਰ ਜੇਕਰ ਉਹ ਗੁਰਬਾਣੀ ਨੂੰ ਸਮਾਂ ਨਹੀਂ ਦੇ ਪਾਉਂਦੇ ਤਾਂ ਉਹ ਮਾੜੀਆਂ ਸ਼ਕਤੀਆਂ ਦਾ ਉਹਨਾਂ ਦੇ ਮਨ ਤੇ ਕਾਬੂ ਹੋ ਜਾਂਦਾ ਏ ਤੇ ਉਹ ਇਹ ਕਦਮ ਚੁੱਕ ਲੈਂਦੇ ਹਨ।
ਤੇ ਦੂਜੀ ਨਿਸ਼ਾਨੀ ਸਾਧ ਸੰਗਤ ਜੀ, ਜਦੋਂ ਤੁਹਾਨੂੰ ਕਦੇ ਇਹ ਮਹਿਸੂਸ ਹੋਵੇ ਕਿ ਸਾਡੇ ਮੋਢਿਆਂ ਤੇ ਸਾਡੀਆਂ ਮੌਰਾਂ ਹਮੇਸ਼ਾ ਭਾਰੀਆਂ ਭਾਰੀਆਂ ਰਹਿੰਦੀਆਂ ਹਨ ਜਾਂ ਸਾਡੀਆਂ ਲੱਤਾਂ ਦੀਆਂ ਪਿੰਜਣੀਆਂ ਦੁਖਦੀਆਂ ਹਨ, ਤਾਂ ਸਾਧ ਸੰਗਤ ਜੀ, ਇਹ ਵੀ ਨਿਸ਼ਾਨੀ ਹੁੰਦੀ ਹੈ ਕਿ ਆਪਣੇ ਤੇ ਕਿਸੇ ਮਾੜੀ ਰੂਹ ਦਾ ਅਸਰ ਹੋ ਰਿਹਾ ਹੈ। ਆਪਾਂ ਇਹ ਆਮ ਸੁਣਦੇ ਹਾਂ ਕਈਆਂ ਤੋਂ ਕਿ ਸਾਡੀਆਂ ਲੱਤਾਂ ਬਹੁਤ ਦੁਖਦੀਆਂ ਨੇ, ਅਰਾਮ ਨਹੀਂ ਆ ਰਿਹਾ। ਸੋ ਸਾਧ ਸੰਗਤ ਜੀ, ਇਹ ਨੈਗੇਟਿਵਿਟੀ ਹੁੰਦੀ ਹੈ ਜਿਹੜੀ ਆਪਣੇ ਸਰੀਰ ਤੇ ਆਪਣਾ ਅਸਰ ਦਿਖਾ ਰਹੀ ਹੁੰਦੀ ਹੈ, ਪਰ ਆਪਾਂ ਨੂੰ ਸਮਝ ਨਹੀਂ ਆ ਰਿਹਾ ਹੁੰਦਾ। ਤੇ ਤੀਸਰੀ ਨਿਸ਼ਾਨੀ ਸਾਧ ਸੰਗਤ ਜੀ, ਤੀਸਰੀ ਨਿਸ਼ਾਨੀ, ਜਦੋਂ ਆਪਣੇ ਘਰ ਦੇ ਵਿੱਚ ਇਲੈਕਟ੍ਰਿਸਿਟੀ ਦੀਆਂ ਚੀਜ਼ਾਂ, ਬਿਜਲੀ ਨਾਲ ਰਿਲੇਟਡ ਚੀਜ਼ਾਂ ਜੋ ਕਿ ਆਮ ਹੀ ਬਹੁਤ ਜ਼ਿਆਦਾ ਖਰਾਬ ਹੋ ਰਹੀਆਂ ਹੋਣ, ਜਿਨ੍ਹਾਂ ਨੂੰ ਆਪਾਂ ਠੀਕ ਕਰਾਈਏ ਉਹ ਫਿਰ ਤੋਂ ਖਰਾਬ ਹੋ ਜਾਣ, ਉਹ ਵੀ ਇੱਕ ਨਿਸ਼ਾਨੀ ਹੁੰਦੀ ਹੈ ਕਿ ਆਪਣੇ ਘਰ ਤੇ ਨੈਗੇਟਿਵ ਰੂਹਾਂ ਦਾ ਕਬਜ਼ਾ ਹੁੰਦਾ ਜਾ ਰਿਹਾ ਹੈ। ਕਿਉਂਕਿ ਸਾਧ ਸੰਗਤ ਜੀ, ਇਹ ਜੋ ਮਾੜੀਆਂ ਰੂਹਾਂ ਜਾਂ ਮਾੜੀਆਂ ਸ਼ਕਤੀਆਂ ਹੁੰਦੀਆਂ ਹਨ, ਇਹ ਊਰਜਾ ਨਾਲ ਆਪਣਾ ਕਨੈਕਟ ਕਰ ਲੈਂਦੀਆਂ ਹਨ ਤੇ ਉਹਨੂੰ ਆਪਣੇ ਕੰਟਰੋਲ 'ਚ ਕਰ ਲੈਂਦੀਆਂ ਹਨ। ਤੇ ਚੌਥੀ ਨਿਸ਼ਾਨੀ ਸਾਧ ਸੰਗਤ ਜੀ, ਕਈ ਵਾਰ ਆਪਣੇ ਕੱਪੜੇ ਕੱਟੇ ਜਾਂਦੇ ਹਨ, ਪਏ ਪਏ ਕੱਪੜੇ ਨੂੰ ਕੱਟ ਲੱਗ ਜਾਂਦਾ ਹੈ। ਸੋ ਸਾਧ ਸੰਗਤ ਜੀ, ਇਹ ਵੀ ਇੱਕ ਆਪਣੇ ਤੇ ਨੈਗੇਟਿਵਿਟੀ ਦਾ ਅਸਰ ਸ਼ੋ ਹੁੰਦਾ ਹੈ, ਕਿਉਂਕਿ ਆਪਣੇ ਚੰਗੇ ਭਲੇ ਕੱਪੜੇ ਨੂੰ ਇਦਾਂ ਕਦੇ ਕੱਟ ਨਹੀਂ ਲੱਗ ਸਕਦਾ। ਇਸ ਗੱਲ ਦਾ ਵੀ ਸਪੈਸ਼ਲ ਧਿਆਨ ਰੱਖਿਆ ਕਰੋ। ਕਈ ਵਾਰ ਸਾਧ ਸੰਗਤ ਜੀ, ਆਪਣੇ ਘਰ ਵਿੱਚ ਖੂਨ ਦੇ ਛਿੱਟੇ ਪਏ ਹੁੰਦੇ ਹਨ, ਉਹ ਵੀ ਸਾਧ ਸੰਗਤ ਜੀ ਇਹ ਨੈਗੇਟਿਵ ਸ਼ਕਤੀਆਂ ਦਾ ਹੀ ਅਸਰ ਹੁੰਦਾ ਹੈ। ਸਾਧ ਸੰਗਤ ਜੀ, ਜਿਹੜੇ ਇਹ ਕੋਈ ਬਾਬੇ ਜਾਂ ਕੋਈ ਹੁੰਦੇ ਹਨ ਜਿਨ੍ਹਾਂ ਕੋਲ ਲੋਕ ਜਾਂਦੇ ਨੇ ਤੇ ਉਹ ਜਦੋਂ ਕਿਸੇ ਬੱਕਰੇ ਦੀ ਬਲੀ ਵਗੈਰਾ ਲੈਂਦੇ ਨੇ, ਤਾਂ ਉਹ ਜਦੋਂ ਕਿਸੇ ਤੇ ਇਹ ਵਾਪਸ ਕਰਕੇ ਉਹਨਾਂ ਨੇ ਉਸ ਅਸਰ ਨੂੰ ਕਿਸੇ ਨਾ ਕਿਸੇ ਤੇ ਤਾਂ ਭੇਜਣਾ ਹੁੰਦਾ ਹੈ। ਤੇ ਜਿਨ੍ਹਾਂ ਘਰਾਂ ਦੇ ਵਿੱਚ ਗੁਰੂ ਦਾ ਪਾਠ ਜਾਂ ਬਾਣੀ ਨਹੀਂ ਪੜ੍ਹੀਜਦੀ ਜਾਂ ਉਹਨਾਂ ਦੇ ਘਰੇ ਮਾਸ ਮੱਛੀ ਦਾ ਤੇ ਸ਼ਰਾਬ ਦਾ, ਨਸ਼ਿਆਂ ਦਾ ਵਰਤਾਓ ਹੁੰਦਾ ਹੈ, ਸਾਧ ਸੰਗਤ ਜੀ, ਉਹ ਉਹਨਾਂ ਦਾ ਉਧਰੋਂ ਟਾਲ ਕਰਕੇ ਤੇ ਉਹ ਜਦੋਂ ਬਲੀ ਲੈਂਦੇ ਹਨ ਤਾਂ ਉਹ ਖੂਨ ਦੇ ਛਿੱਟੇ ਉਹਨਾਂ ਦੇ ਘਰੇ ਜਾ ਕੇ ਪੈਂਦੇ ਹਨ ਤੇ ਜੋ ਵੀ ਅਸਰ ਹੁੰਦਾ ਹੈ ਉਹ ਉਹਨਾਂ ਦੇ ਘਰੇ, ਉਹਨਾਂ ਦੇ ਜੀਆਂ ਤੇ, ਉਹਨਾਂ ਦੇ ਪਰਿਵਾਰ ਤੇ, ਉਹਨਾਂ ਦੇ ਕਾਰੋਬਾਰ ਤੇ ਤੇ ਉਹਨਾਂ ਦੇ ਘਰ ਤੇ ਕਰ ਜਾਂਦਾ ਹੈ। ਸਾਧ ਸੰਗਤ ਜੀ, ਇਹ ਕੁਝ ਨਿਸ਼ਾਨੀਆਂ ਸਨ। ਬਾਕੀ ਦੀਆਂ ਨਿਸ਼ਾਨੀਆਂ ਅਸੀਂ ਤੁਹਾਨੂੰ ਦੂਜੇ ਪਾਰਟ ਵਿੱਚ ਦੱਸਾਂਗੇ ਤੇ ਇਹ ਵੀ ਦੱਸਾਂਗੇ ਕਿ ਜੇਕਰ ਇਹ ਨਿਸ਼ਾਨੀਆਂ ਹੋਣ ਤਾਂ ਆਪਾਂ ਨੂੰ ਕਿਹੜਾ ਪਾਠ ਦੱਸਿਆ ਹੈ, ਕਿਉਂਕਿ ਉਸ ਗੁਰੂ ਮਹਾਰਾਜ ਨੇ ਇਹਨਾਂ ਤੋਂ ਨਿਪਟਾਰਾ ਕਰਨ ਦੇ ਲਈ ਵੀ ਆਪਾਂ ਨੂੰ ਰਸਤੇ ਦੱਸੇ ਹੋਏ ਹਨ, ਜੋ ਕਿ ਆਪਾਂ ਅਗਲੀ ਵੀਡੀਓ ਵਿੱਚ ਡਿਸਕਸ ਕਰਾਂਗੇ। ਪਰ ਸਭ ਤੋਂ ਵੱਡਾ, ਸਭ ਤੋਂ ਸੌਖਾ ਤਰੀਕਾ ਇਹ ਆ ਕਿ ਤੁਸੀਂ ਗੁਰਬਾਣੀ ਦਾ ਜਾਪ ਵੱਧ ਤੋਂ ਵੱਧ ਕਰਿਆ ਕਰੋ। ਜਦੋਂ ਵੀ ਤੁਹਾਨੂੰ ਕਦੇ ਇਦਾਂ ਦਾ ਕੁਝ ਵੀ ਮਹਿਸੂਸ ਹੋਵੇ ਤਾਂ ਤੁਸੀਂ ਗੁਰਬਾਣੀ ਨਾਲ ਜੁੜਿਆ ਕਰੋ, ਗੁਰੂ ਵਾਲੇ ਬਣ ਜਿਆ ਕਰੋ। ਗੁਰੂ ਆਪਣੀ ਰੱਖਿਆ, ਆਪਣੇ ਬੱਚਿਆਂ ਦੀ ਰੱਖਿਆ ਆਪ ਕਰਦੇ ਹਨ।